ਸਭ ਸਾਰਿਆਂ ਨੂੰ ਜੀ ਆਇਆਂ ਨੂੰ ਕਿੰਨ ਦਾ ਸਾਰਾ ਸਵਾਗਤ ਹੈ ਨਾਲ ਹੀ ਸਾਰਿਆਂ ਨੂੰ ਹੈਪੀ ਨਿਊ ਈਅਰ ਨਵੇਂ ਸਾਲ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਤੇ ਇਸੇ ਮੁਖ ਖੁਸ਼ੀ ਦੇ ਮੌਕੇ ਤੇ ਅੱਜ ਆਪਾਂ ਸ ਬਣਾ ਚਾ ਲਿਆ ਮਿੱਠੀਆਂ ਸੇਵੀਆਂ ਆ ਆ ਮੈਂ ਦੋ ਪੈਨ ਤੇ ਲਏ ਹੋਇਆ ਤੇ ਇੱਕ ਪੈਨ ਤੇ ਮੈਂ ਬਣਾਉਂਗੀ ਮਿੱਠੀਆਂ ਸੇਵੀਆਂ ਦਾ ਚਲੋ ਬਣਾਉਣਾ ਸ਼ੁਰੂ ਕਰਦੇ ਆ ਇੱਕ ਮੈਂ ਪੈਨ ਲਿਆਇਆ ਤੇ ਇੱਕ ਦੋ ਪੈਨ ਲਏ ਹੋਇਆ ਇੱਕ ਜਿਵੇਂ ਮੈਂ ਪਾਣੀ ਪਾਉਂਗੀ ਮੈਂ ਇੱਕ ਪੈਨ ਲਿਆ ਹੋਇਆ ਉਹਦੇ ਚ ਇੱਕ ਗਲਾਸ ਪਾਣੀ ਪਾ ਲ ਗਏ ਪਾਣੀ ਨੂੰ ਥੋੜਾ ਜਿਹਾ ਗਰਮ ਹੋਣ ਦਿੰਦੇ ਨੇ ਫਿਰ ਆਪਾਂ ਉਹਦੇ ਚ ਖੰਡ ਪਾਵਾਂਗੇ ਪਾਣੀ ਆਪਣਾ ਗਰਮ ਹੋਂਦਾ ਪਿਆ ਹੈ ਨਾਲ ਹੀ ਉਹਦੇ ਵਿੱਚ ਇੱਕ ਕੋਲੀ ਅੱਧੀ ਕੋਲੀ ਆਪਾਂ ਖੰਡ ਦੀ ਪਾਵਾਂਗੇ ਖੰਡ ਨੂੰ ਹੁਣ ਆਪਾਂ ਘੋਲਣ ਦਿੰਨੇ ਆ नाल ही में दूसरे पास एक कच्छी घ्यो की लई हुई है घ्यो ना गर्म होने घ्यो भी अपना गर्म हो चुकी है तो ना सेवी आप ही थोड़ी जी भुजिया होंगे भुन लौदी होंगे थोड़ी ਦੇ ਨਾਲ ਹੀ ਆਪਾਂ ਥੋੜੀ ਜਿਹੀ ਡਰਾਈ ਫਰੂਟ ਪਾਵਾਂਗੇ ਥੋੜੀ ਜਿਹੀ ਮੈਂ ਬਦਾਮ ਲਈ ਥੋੜੀ ਜਿਹੀ ਸੌਕੀ ਲਈ ਹੋਈ ਆ ਇਹ ਵਿੱਚ ਪਾਵਾਂਗੇ ਤੇ ਜਿਹੜਾ ਪਾਣੀ ਹੈ ਉਹ ਆਪਣਾ ਗਰਮ ਹੋ ਕੇ ਖੰਡ ਪੂਰੀ ਤਰ੍ਹਾਂ ਪਲ ਚੁੱਕੀ ਤੇ ਇਹ ਵਿੱਚ ਪਾਵਾਂਗੇ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਬਣਦੀਆਂ ਸੇਵੀਆਂ ਤੇ ਕੋਈ ਵੀ ਗੈਸਟ ਵਗੈਰਾ ਆਇਆ ਮਿੰਟ ਮਿੰਟ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਸਵਾਦ ਵੀ ਬਹੁਤ ਬਣਦੀਆਂ ਆ ਇਹ ਅੱਜ ਨਿਊ ਈਅਰ ਆਇਆ ਤਾਂ ਚਲੋ ਮਿੱਠਾ ਬਣਾਉਣਾ ਆ ਕੁਛ ਨਾ ਕੁਛ ਤੇ ਮੈਂ ਚਲੋ ਆਪਾਂ ਨਾਲ ਤਾਂ ਖਾਉਣੇ ਆ ਮਿੱਠਾ ਨਿਊ ਈਅਰ ਦਾ ਐਸਾ ਤਰ੍ਹਾਂ ਇਹਨੂੰ ਹਿਲਾ ਦਿਆ ਨਾ ਇਹ ਬਣ ਕੇ ਸਿਰਫ 5 ਮਿੰਟ ਹੀ ਇੰਨੀ ਲੱਗਦੇ ਇਹਨੂੰ ਬਣ ਚ ਜਾਂ ਹੈ देखो अपन सेविया बन के तैयार हो तो गई टेस्ट भी बहुत लगती है दिया तो भी नहीं वेखो ना बस मैं वे ड्राई फ्रूट पागे अपनी सेवियां बन के तैयार हो गई हैं वी लगती हो जेन किचन जरूर लाइक और सबसक्राइब करो ये वीडियो देखने लिये बहुत बहुत धन्यवाद हैप्पी न्यू ईयर